ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਾਹ ਬਣਨ ਦੀ ਆ ਤੇ ਆਜੋ, ਜਿਹੜੇ ਭੈਣ ਭਰਾਵਾਂ ਨੇ ਚਾਹ ਪੀਣੀ ਆ। ਤੇ ਵੰਸ਼ ਨੇ ਇੱਥੇ ਨਵੀਂ ਨਵੀਂ ਚਾਹ ਬਣਾਉਣੀ ਸਿੱਖੀ ਆ ਤੇ ਵੰਸ਼ ਮੇਰੇ ਕੋਲ ਪੁੱਛ ਕੇ ਹੀ ਚਾਹ ਬਣਾਉਂਦਾ ਕਿ ਕਿੰਨਾ ਪਾਣੀ ਤੇ ਕਿੰਨਾ ਦੁੱਧ ਪਾਉਣਾ ਵਾ। ਸੋ ਮੈਂ ਵੰਸ਼ ਨੂੰ ਚਾਹ ਬਣਾਉਣੀ ਇਸ ਲਈ ਵੀ ਸਿਖਾਉਂਦੀ ਆ ਕਿ ਮੁੰਡੇ ਹੋਣ, ਕੁੜੀਆਂ ਹੋਣ, ਕੰਮ ਸਾਰਿਆਂ ਨੂੰ ਸਾਰੇ ਆਉਣੇ ਚਾਹੀਦੇ ਆ, ਤਾਂ ਕਿ ਅੱਗੇ ਜਾ ਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਬੱਚੇ ਬਾਹਰ ਜਾਂਦੇ ਆ, ਪੜ੍ਹਦੇ ਆ ਤੇ ਬੱਚਿਆਂ ਨੂੰ ਹਰ ਕੰਮ ਕਰਨਾ ਆਉਣਾ ਚਾਹੀਦਾ। ਤੇ ਜੇ ਤੁਸੀਂ ਉਹਨਾਂ ਨੂੰ ਬਚਪਨ ਤੋਂ ਹੀ ਸਾਰੇ ਕੰਮ ਸਿਖਾ ਦੋਗੇ ਤੇ ਵੱਡੇ ਹੋ ਕੇ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਸ਼ਰਮ ਮਹਿਸੂਸ ਨਹੀਂ ਹੋਊਗੀ, ਕਿਉਂਕਿ ਬਹੁਤ ਜਣੇ ਆਪਣੇ ਬੱਚਿਆਂ ਨੂੰ ਛੋਟਿਆਂ ਨੂੰ ਕੰਮ ਨਹੀਂ ਸਿਖਾਉਂਦੇ, ਫਿਰ ਵੱਡੇ ਬੱਚੇ ਹੋ ਜਾਂਦੇ ਆ ਤਾਂ ਉਹ ਸ਼ਰਮ ਮਹਿਸੂਸ ਕਰਦੇ ਕਿ ਇਹ ਕੁੜੀਆਂ ਦੇ ਕੰਮ ਹੈ, ਬੁੜੀਆਂ ਦੇ ਕੰਮ ਆ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਬੁੜੀਆਂ ਕਮਾਈ ਕਰ ਸਕਦੀਆਂ, ਬੁੜੀਆਂ ਆਫਿਸ 'ਚ ਜਾ ਸਕਦੀਆਂ, ਬੁੜੀਆਂ ਜਹਾਜ਼ ਚਲਾ ਸਕਦੀਆਂ ਤੇ ਬੰਦੇ ਕੰਮ ਵੀ ਕਰ ਸਕਦੇ ਆ। ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਬਚਪਨ ਤੋਂ ਹੀ ਸਾਰੇ ਕੰਮ ਸਿਖਾਇਆ ਕਰੋ। ਵੰਸ਼ ਨੇ ਅੱਜ ਦੂਜਾ ਕੰਮ ਸਿੱਖਿਆ, ਚਾਹ ਬਣਾਉਣਾ। ਇਸ ਤੋਂ ਪਹਿਲਾਂ ਮੈਂ ਵੰਸ਼ ਨੂੰ ਝਾੜੂ ਮਾਰਨਾ ਸਿਖਾਇਆ ਕਿ ਘਰ ਵਿੱਚ ਝਾੜੂ ਕਿਸ ਤਰ੍ਹਾਂ ਮਾਰਨਾ, ਜਦੋਂ ਕੋਈ ਨਾ ਹੋਵੇ ਜਾਂ ਕੋਈ ਬਿਮਾਰ ਹੋਵੇ ਜਾਂ ਕੋਈ ਘਰ ਵਿੱਚੋਂ ਬੰਦਾ ਨੌਕਰੀ ਕਰਦਾ ਵਾ ਤੇ ਤੂੰ ਘਰ ਨੂੰ ਕਿਸ ਤਰ੍ਹਾਂ ਸੰਭਾਲੇਗਾ। ਸੋ ਵੰਸ਼ ਨੇ ਉੱਦਣ ਵੀ ਆਪਣਾ ਕੰਮ ਬੜਾ ਹੀ ਸਾਫ਼ ਸਫਾਈ ਨਾਲ ਕੀਤਾ। ਔਰ ਵੰਸ਼ ਦਾ ਤੀਸਰਾ ਕੰਮ ਜਿਹੜਾ ਉਹਨੇ ਪਹਿਲਾਂ ਸਿੱਖਿਆ ਵਾ, ਜੇ ਮੈਂ ਉਹਨੂੰ ਕਹਿ ਦਾਂ ਕਿ ਵੰਸ਼, ਰੂਮ ਨੂੰ ਪੂਰਾ ਸਾਫ਼ ਕਰ ਦੇ, ਤਾਂ ਇੰਨਾ ਸੋਹਣਾ ਸਾਫ਼ ਕਰਦਾ ਵਾ ਨਾ ਕਿ ਮੈਂ ਦੱਸ ਨਹੀਂ ਸਕਦੀ। ਔਰ ਵੰਸ਼ ਨੂੰ ਮੈਂ ਇਹ ਵੀ ਸਮਝਾਇਆ ਵਾ ਕਿ ਤੂੰ ਆਪਣੇ ਕਬਰਡ ਨੂੰ, ਬੁੱਕਾਂ ਵਾਲੇ ਨੂੰ, ਜਿੱਥੇ ਤੂੰ ਬੈਗ ਰੱਖਦਾ, ਉਹਨੂੰ ਕਿਸ ਤਰ੍ਹਾਂ ਮੇਨਟੇਨ ਕਰਕੇ ਰੱਖਣਾ। ਵੰਸ਼ ਉਹਨੂੰ ਵੀ ਪੂਰਾ ਮੇਨਟੇਨ ਕਰਕੇ ਰੱਖਦਾ ਵਾ। ਵੰਸ਼ ਨੂੰ ਇਹ ਜਿਹੜੀਆਂ ਵੰਸ਼ ਦੀਆਂ ਚੀਜ਼ਾਂ ਨਾ, ਮਤਲਬ ਵੰਸ਼ ਹਰ ਇੱਕ ਚੀਜ਼ ਨੂੰ ਬੜੀ ਛੇਤੀ ਨਾਲ ਸਿੱਖ ਜਾਂਦਾ ਵਾ। ਤੇ ਇੱਥੇ ਵੰਸ਼ ਨੇ ਦੋ ਕੱਪਾਂ ਵਿੱਚ ਚਾਹ ਪਾ ਲਈ, ਫਿਰ ਨਾਲ ਪਾਈ ਪੰਜੀਰੀ ਤੇ ਮਾਂ ਪੁੱਤਾਂ ਨੇ ਅਸੀਂ ਦੋਵਾਂ ਨੇ ਰਲ ਕੇ ਪੀਤੀ ਚਾਹ। ਚਾਹ ਮੈਂ ਪਹਿਲਾਂ ਪੀ ਲਈ ਸੀ, ਲੇਕਿਨ ਵੰਸ਼ ਦਾ ਦਿਲ ਨਾ ਟੁੱਟੇ, ਇਸ ਕਰਕੇ ਮੈਂ ਕਿਹਾ, ਵੰਸ਼, ਮੈਂ ਫੇਰ ਇੱਕ ਵਾਰੀ ਚਾਹ ਪੀ ਲੂੰਗੀ। ਲਓ ਵੀ, ਸਾਰੇ ਕੰਮ ਕਰਨ ਤੋਂ ਬਾਅਦ ਆ ਪੈ ਗਈਆਂ ਸ਼ਾਮਾਂ ਤੇ ਬੱਚਿਆਂ ਨੂੰ ਫਿਰ ਤੋਂ ਲੱਗ ਗਈ ਭੁੱਖ। ਕਹਿੰਦੇ ਕਿ ਮੰਮੀ, ਭੁੱਖ ਲੱਗੀ ਆ, ਤੇ ਮੈਂ ਕਿਹਾ ਚਲੋ ਠੀਕ ਹੈ, ਭੁੱਖ ਲੱਗੀ ਆ ਤੇ ਇੱਥੇ ਮੈਂ ਤੁਹਾਨੂੰ ਸੱਤੂ ਵਾਲੇ ਪਰੌਂਠੇ ਬਣਾ ਕੇ ਖਵਾਉਂਦੀ ਹਾਂ। ਟਾਈਮ ਜੇ 6:30 ਦਾ ਸ਼ਾਮ ਦਾ ਹੋਇਆ ਸੀ, ਪਰ ਬਾਹਰੋਂ ਕੁਛ ਮੰਗਾਇਆ ਨਹੀਂ ਤੇ ਇਸ ਕਰਕੇ ਮੈਂ ਸੋਚਿਆ ਕਿ ਘਰੇ ਹੀ ਪਹਿਲਾਂ ਬਣਾ ਕੇ ਖਵਾਉਂਦੇ, ਕਿਉਂਕਿ ਬਾਹਰ ਦੇ ਸਮਾਨ ਜ਼ਿਆਦਾ ਨਹੀਂ ਖਾਣੇ ਚਾਹੀਦੇ ਆ। ਜਿੰਨਾ ਹੋ ਸਕੇ ਤੁਸੀਂ ਉਹਨਾਂ ਨੂੰ ਨਾ ਹੀ ਖਾਓ ਤੇ ਚੰਗਾ ਵਾ। ਘਰ ਵਿੱਚ ਕੁਛ ਬਣਾਓ ਜਿਹੜਾ ਹੈਲਦੀ, ਜਿਹਦੇ ਨਾਲ ਬੱਚਿਆਂ ਦਾ ਢਿੱਡ ਵੀ ਭਰੇ ਤੇ ਬੱਚੇ ਕਿਸੇ ਤਰ੍ਹਾਂ ਦੀ ਬਿਮਾਰੀ ਤੋਂ ਵੀ ਜਿਹੜੇ ਬਚ ਸਕਣ, ਕਿਉਂਕਿ ਬਾਹਰੋਂ ਕਿਸ ਤਰ੍ਹਾਂ ਦਾ ਬਹਿਆ ਕਬਾਇਆ ਸਾਮਾਨ ਹੁੰਦਾ ਵਾ। ਕਦੀ ਖਾ ਲਓ, ਉਹ ਗੱਲ ਵੱਖਰੀ ਆ, ਪਰ ਰੋਜ਼-ਰੋਜ਼ ਨਾ ਆਦਤ ਆਪਣੇ ਆਪ ਨੂੰ ਪਾਓ ਜਾਂ ਬੱਚਿਆਂ ਨੂੰ ਪਾਓ ਕਿ ਜਿਹੜੇ ਬਾਹਰ ਦੇ ਸਮਾਨ ਪਸੰਦ ਕਰਨ। ਜੋ ਵੀ ਚੀਜ਼ ਘਰ ਵਿੱਚ ਬਣੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਨਾਲੇ ਤਾਂ ਸਾਰੇ ਰਲ ਕੇ ਖਾਂਦੇ ਆ ਔਰ ਹਸੀ ਮਜ਼ਾਕ ਕਰਦਿਆਂ ਕਰਦਿਆਂ ਚੀਜ਼ ਖਾਧੀ ਜਾਂਦੀ ਆ, ਨਾਲੇ ਹੈਲਦੀ ਹੁੰਦੀ, ਸਾਫ਼ ਸੁਥਰੀ ਹੁੰਦੀ ਆ, ਢਿੱਡ ਭਰ ਜਾਂਦਾ ਵਾ, ਆਸਰਾ ਵੀ ਹੋ ਜਾਂਦਾ। ਸੋ ਰਾਤ ਦੀ ਰੋਟੀ ਦਾ ਵੀ ਨਾਲ ਹੀ ਕੰਮ ਹੋ ਗਿਆ। ਜਦੋਂ ਬੱਚਿਆਂ ਨੇ ਖਾ ਲਈ, ਉਸ ਤੋਂ ਬਾਅਦ ਬੱਚਿਆਂ ਨੇ ਬਸ ਹਲਕਾ ਫੁਲਕਾ ਕੌਫੀ ਬਣਾ ਲਈ, ਜਿਹਨੂੰ ਪਸੰਦ ਹੈ, ਜਿਹਨੇ ਦੁੱਧ ਪੀਣਾ ਦੁੱਧ ਪੀ ਲਿਆ, ਚਲੋ ਜੀ ਹੋ ਗਿਆ। ਇਹ ਸੀ ਸਾਡੀ ਸ਼ਾਮ ਦੀ ਰੂਟੀਨ। ਫਿਰ ਵੰਸ਼ ਨੇ ਲੈ ਕੇ ਆਂਦਾ ਸੁਨੇਹਾ ਕਿ ਮੰਮੀ, ਤੁਹਾਨੂੰ ਪਲੇ ਬਟਨ ਮਿਲਿਆ ਵਾ ਤੇ ਤੁਸੀਂ ਮੇਰੇ ਦੋਸਤਾਂ ਨੂੰ ਪਾਰਟੀ ਦਿਓ, ਕਿਉਂਕਿ ਮੇਰੇ ਦੋਸਤ ਮੇਰੇ ਤੋਂ ਪਾਰਟੀ ਮੰਗਦੇ ਆ। ਤੇ ਪਾਰਟੀ ਕਿਸ ਚੀਜ਼ ਦੀ ਮੰਗਦੇ ਆ? ਉਹ ਮੰਗਦੇ ਆ ਕਿ ਲੱਸੀ ਲੈ ਕੇ ਆ ਵੰਸ਼, ਤੁਸੀਂ ਪੰਜਾਬੀ ਨਾ ਲੱਸੀ ਬਹੁਤ ਸਵਾਦ ਬਣਾਉਂਦੇ। ਵੰਸ਼ ਕਹਿੰਦਾ ਕਿ ਮੰਮੀ, ਕੀ ਉਹ ਲੱਸੀ ਨਹੀਂ ਸਵਾਦ ਬਣਾਉਂਦੇ? ਮੈਂ ਕਿਹਾ ਨਹੀਂ ਬੇਟਾ, ਇੱਦਾਂ ਦੀ ਗੱਲ ਨਹੀਂ ਆ, ਸਹੀ 'ਚ ਸਾਡੀ ਲੱਸੀ ਜਿਹੜੀ ਬਹੁਤ ਸਵਾਦ ਹੁੰਦੀ ਆ। ਵੰਸ਼ ਨੇ ਕੀਤੀ ਸੀ ਮਿੱਠੀ ਲੱਸੀ ਦੀ ਫਰਮਾਇਸ਼ ਤੇ ਮੈਂ ਉਹਨੂੰ ਮਿੱਠੀ ਲੱਸੀ ਬਣਾ ਕੇ 2 ਲੀਟਰ ਦੀ ਬੋਤਲ ਦੇ ਵਿੱਚ ਪਾ ਤੀ। 2 ਲੀਟਰ ਦੀ ਬੋਤਲ ਦੇ ਵਿੱਚ ਲੱਸੀ ਪਾਉਣ ਤੋਂ ਬਾਅਦ ਵੰਸ਼ ਨੇ ਨਾਲ ਕੁਛ ਹਲਕਾ ਫੁਲਕਾ ਖਾਣ ਨੂੰ ਲਿਆ ਤੇ ਵੰਸ਼ ਚਲੇ ਗਿਆ ਫਿਰ ਆਪਣੇ ਸਕੂਲ ਔਰ ਉਹਨੇ ਬੈਗ ਦੇ ਵਿੱਚ ਸਾਰਾ ਸਮਾਨ ਪਾ ਲਿਆ। ਸਾਰਾ ਸਮਾਨ ਪਾਉਣ ਤੋਂ ਬਾਅਦ ਵੰਸ਼ ਬੜਾ ਖੁਸ਼ ਸੀ। ਫਿਰ ਇੱਕ ਵਾਰੀ ਉਹਨੇ ਸਮਾਨ ਕੱਢ ਲਿਆ, ਕਿਉਂਕਿ ਕੱਪ ਜਿਹੜੇ ਵਿੱਚ ਸੂਤਰ ਨਹੀਂ ਸੀ ਆਏ। ਉਹਨੂੰ ਮੈਂ ਜਿਹੜੇ ਡਿਸਪੋਜ਼ਲ ਕੱਪ ਸੀ ਉਹ ਦਿੱਤੇ ਸੀ ਕਿ ਤੁਸੀਂ ਆਰਾਮ ਨਾਲ ਪੀ ਸਕੋ। ਸੋ ਵੰਸ਼ ਅੱਗੇ ਵੀ ਸਕੂਲ ਦੇ ਵਿੱਚ ਬੜੀ ਵਾਰ ਲੱਸੀ ਲੈ ਕੇ ਜਾਂਦਾ, ਉਹਦੇ ਦੋਸਤਾਂ ਨੂੰ ਬੜੀ ਪਸੰਦ ਆ ਤੇ ਵੰਸ਼ ਨੂੰ ਵੀ ਮਿੱਠੀ ਲੱਸੀ ਬਹੁਤ ਪਸੰਦ ਆ। ਇੱਥੇ ਵੰਸ਼ ਨੇ ਸਕੂਲ ਦੇ ਵਿੱਚ ਕਰ ਲਿਆ ਬੈਗ ਤਿਆਰ, ਵੰਸ਼ ਚਲ ਗਿਆ ਸਕੂਲੇ। ਦਿਨ ਭਰ ਦੇ ਆਪਾਂ ਕੰਮ ਕੀਤੇ, ਫਿਰ ਆਪਾਂ ਕੀਤੀਆਂ ਸੀ ਸਾਫ਼ ਸਫਾਈਆਂ ਸ਼ੁਰੂ। ਲਓ ਭਈ, ਆਪਾਂ ਪਰਦੇ ਪੁਰਦੇ ਸਾਰਾ ਕੁਛ ਧੋ ਧਾ ਕੇ ਰੱਖਿਆ ਸੀ, ਪਰਦੇ ਪੁਰਦੇ ਧੋਤੇ। ਉਸ ਤੋਂ ਬਾਅਦ ਮੈਂ ਡਹਿ ਪਈ ਬਾਬਾ ਜੀ ਦਾ ਅਸਥਾਨ ਜਿਹੜਾ ਸਾਫ਼ ਕਰਨ, ਜਿੱਥੇ ਆਪਾਂ ਰੋਜ਼ ਧੂਫ ਬੱਤੀ ਅਗਰਬੱਤੀ ਕਰਦੇ ਹਾਂ ਨਾ, ਉਹ ਸਾਡੇ ਕੋਲ ਰੋਜ਼ ਸਾਫ਼ ਸਫਾਈ ਨਹੀਂ ਹੁੰਦੀ ਆ। ਹਫ਼ਤੇ 'ਚ ਇੱਕ ਦਿਨ ਹੁੰਦਾ ਕਿ ਜਦੋਂ ਆਪਾਂ ਚੰਗੀ ਤਰ੍ਹਾਂ ਡੀਪ ਵਾਲੀ ਸਫਾਈ ਕਰ ਦਿੰਦੇ ਹਾਂ। ਭਲਾ ਮਾੜਾ ਮੋਟਾ ਹੀ ਸਵੇਰੇ ਕਰੀਦਾ ਵਾ, ਕਿਉਂਕਿ ਸਵੇਰੇ ਟਾਈਮ ਹੋਰ ਵੀ ਬੜੇ ਕੰਮ ਹੁੰਦੇ ਆ। ਤੇ ਨਾਲੇ ਜਦੋਂ ਤੁਸੀਂ ਸਾਫ਼ ਸਫਾਈ ਕਰਦੇ ਰਹਿੰਦੇ ਆ ਤੇ ਬਹਾਨੇ ਦੇ ਨਾਲ ਸਾਰਾ ਕੁਛ ਤੁਹਾਡਾ ਸਾਫ਼ ਹੋ ਜਾਂਦਾ। ਨਾਲ ਦੀ ਨਾਲ ਮੈਂ ਫਰਿੱਜ ਦੀ ਵੀ ਸਾਫ਼ ਸਫਾਈ ਕੀਤੀ। ਸਫਾਈ ਤੇ ਸਾਰੇ ਬਰਾਂਡੇ ਦੀ ਕੀਤੀ, ਕੁਛ ਕਲਿੱਪਾਂ ਜਿਹੜੀਆਂ ਨਾਲ ਲੱਗਣੋਂ ਉਹ ਰਹਿ ਗਈਆਂ। ਬਾਕੀ ਕੱਪੜੇ ਵੀ ਧੋਤੇ, ਉਹ ਜੋੜਨ ਵਾਲੇ, ਪਰਦੇ ਲਗਾਉਣ ਵਾਲੇ ਆ। ਇਸ ਕਰਕੇ ਮੈਂ ਸੋਚਿਆ ਪਹਿਲਾਂ ਇੱਥੋਂ ਸਫਾਈ ਸ਼ੁਰੂ ਕਰਾਂ। ਲਓ, ਇਹ ਜੀ ਸਾਡੇ ਅੱਜ ਦੇ ਕੰਮ। ਇਹ ਸਾਡਾ ਜਿਹੜਾ ਵਲੌਗ ਸੀ 26 ਤੇ 27 ਤਰੀਕ ਦਾ ਜੋ ਤੁਹਾਡੇ ਨਾਲ ਸ਼ੇਅਰ ਕੀਤਾ। 2 ਦਿਨ ਵਿੱਚ ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ ਵੀਡੀਓ ਜਿਹੜੀ ਅਪਲੋਡ ਨਹੀਂ ਕੀਤੀ। ਸੋ ਕਦੀ ਕਦੀ ਹੁੰਦਾ ਵਾ ਕਿ ਤੁਸੀਂ ਵੀਡੀਓ ਛੱਡ ਦਿੰਦੇ ਆ ਬਣਾ ਕੇ ਕਲਿੱਪਾਂ ਤੇ ਫਿਰ ਬਾਅਦ ਵਿੱਚ ਅਪਲੋਡ ਕਰੀਦੀ ਆ। ਤੇ ਅੱਜ ਮੈਂ ਵੀਡੀਓ ਅਪਲੋਡ ਕਰਨੀ ਆ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਸਾਡੇ ਚੈਨਲ ਨੂੰ ਜੇ ਤੁਸੀਂ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਹੁਣ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵੇਖਣ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜਾਂ ਇਹਦੇ ਵਿੱਚ ਕਿਹੜੀ ਕਮੀ ਸੀ, ਇਹ ਵੀ ਜ਼ਰੂਰ ਦੱਸਿਆ ਕਰੋ। ਨਹੀਂ ਵੀ ਚੰਗੀ ਲੱਗਦੀ ਤਾਂ ਵੀ ਕਮੈਂਟ ਕਰਿਆ ਕਰੋ। Bye bye.